ਪਸੰਦ ਆ ਗਈ, ਪਸੰਦ ਆ ਗਈ, ਮੁੰਡੇ ਨੂੰ ਪਸੰਦ ਆ ਗਈ। ਇਹ ਝਾਂਜਰ ਦੇਖ ਰਿਹਾ ਮੇਰੇ ਕੰਨੀ ਐ ਵੀ ਇਹਨੂੰ ਲੱਗਦਾ ਵੀ ਘੜੀਆਂ ਦੇਖਣ ਲੱਗ ਰਿਹਾ ਇਹ। ਇਹ ਨਿਗਾਹ ਦਾ ਝਾਂਜਰਾਂ ਤੇ ਹੈ। ਲਓ ਜੀ, ਆਪਾਂ ਚੱਲੇ ਆਂ ਬਾਈ ਮੇਲੇ ਤੇ ਪੈਂਦ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ।
ਗਲ ਵਿੱਚ ਪਾਈ ਸੱਜਣਾ ਦੀ ਗਾਨੀ, ਹੱਥੀਂ ਛੱਲੇ ਛਾਪ ਨਿਸ਼ਾਨੀ। ਉਹਨੇ ਪਾਈ ਸੱਜਣਾ ਦੀ ਗਾਨੀ, ਹੱਥੀਂ ਛੱਲੇ ਛਾਪ ਨਿਸ਼ਾਨੀ।
ਲਓ ਜੀ, ਆਪਾਂ ਚੱਲੇ ਆਂ ਬਾਈ ਮੇਲੇ ਤੇ ਪੈਂਦ। ਖੜੇ ਆ ਇਸ ਟਾਈਮ ਪਾਤੜਾਂ ਭਗਤ ਸਿੰਘ ਚੌਂਕ 'ਚ। ਉਹ ਹੋ ਗਈਆਂ ਟੱਕਰਾਂ, ਹੋ ਗਈਆਂ। ਲਓ ਜੀ, ਘੁਮਾ ਦਈਏ ਤੁਹਾਨੂੰ ਸ਼ਹਿਰ ਪਾਤੜਾਂ ਸਾਡਾ। ਚੱਲੀਏ, ਚੱਲੀਏ। ਦੁਕਾਨ ਪਈ ਆ ਬੰਦ। ਤੁਰ ਪਈਆਂ ਗੱਡੀਆਂ। ਇਹਦੇ ਤੇ ਰਾਹ ਹੀ ਨਹੀਂ ਹੈਗਾ। ਇਹ ਸਾਲਾ ਪੈਸੇ ਕੱਟ ਲੈਣਗੇ ਆਪਣੇ। 25 ਰੁਪਏ ਕੱਟ ਲੈਂਦੇ ਨੇ।
ਹਾਂ।
ਕੱਟ ਲੈਂਦੇ ਨੇ। ਕਿੰਨੇ ਲਿਆਵਾਂ?
ਜੇ 500 ਤੋਂ ਵੱਧ ਵਾਰ ਕਢਾਉਂਦੇ ਤਾਂ।
ਲਓ ਜੀ, ਚੱਲੇ ਅਸੀਂ ਪੈਸੇ ਕਢਾਉਣ। ਕਿੰਨੇ ਕਢਾਉਣੇ ਨੇ ਬਈ?
2 ਲੱਖ।
2 ਲੱਖ ਤਾਂ ਨਿਕਲਦੇ ਨਹੀਂ। ਉਹ ਵੜ ਗਿਆ ATM ਚ ਬਾਈ ਮੁੰਡਾ। AC ਚੱਲ ਰਿਹਾ ਬਈ, ਪਰ ਤੱਤੀ ਹਵਾ ਮਾਰ ਰਿਹਾ। ਰਿਪੋਰਟ ਕਰਦੇ ਆਪਾਂ। ਆ ਗਏ, ਆ ਗਏ, ਆ ਗਏ ਬਈ। ਆਹ ਕੀ ਹੋ ਗਿਆ? ਇਹ ਤਾਂ ਪਹਿਲਾਂ ਪਰਚੀ ਦੇ ਦਿੱਤੀ ਨੇ। ਪੈਸੇ ਨਹੀਂ ਆਏ ਬਈ। ਚੱਲ। ਸਾਲਾ ਪਿੰਨ ਦੇਖ ਲਿਆ ਕਿਸੇ ਨੇ ਆਪਣਾ।
ਫਿਰ ਕੀ ਆ ਗਿਆ?
ਆ ਫਿਰ ਕੈਸ਼ ਨਹੀਂ ਹੈਗਾ ਬਈ। ਲਓ ਜੀ, ਉੱਥੇ ਨਹੀਂ ਨਿਕਲੇ ਪੈਸੇ। ਆ ਫੜ ਵੀ, ਉਰੇ ਕੱਢਦੇ ਆ ਮਹਿੰਗੇ ATM 'ਚ। AC ਲੱਗਿਆ ਹੋਊਗਾ। ਹਾਂ ਹਾਂ ਹਾਂ, ਇੱਥੇ AC ਹੈ ਬਈ, ਉੱਥੇ AC ਨਹੀਂ ਸੀਗਾ ਚੱਲਦਾ।
ਆਰਾਮ ਤਾਂ ਹੈਗਾ ਏਸੀ ਦਾ ਨਾ।
ਉਰੇ ਮੰਜਾ ਡਾਹ ਕੇ ਅੰਦਰ ਉਰੇ ਰਹਿੰਦਾ ਇੱਕ ਸਿਕਿਉਰਿਟੀ ਗਾਰਡ। ਕਨਫਰਮ। ਇੱਕ AC, ਦੋ AC, ਸਾਰਾ ਬੰਦਾ ਚੱਲਦਾ ਹੀ।
ਇਹ ਚੋਂ 500 ਦਾ।
ਕੱਢਦੇ, ਤੇਲ ਵਾਸਤੇ ਕੱਢਦੇ, ਵੱਧ ਨਹੀਂ ਹੈਗੇ। ਰੱਖੜੀ ਬੰਨੀ ਹੋਈ ਆ ਮੈਂ, ਕੋਈ ਹੈਗਾ ATM 'ਚ ਰੱਖੜੀ ਬੰਨੀ ਹੋਵੇ? ਸਾਲਾ ਪੈਸੇ ਪਾਏ ਨੇ, ਕੀ ਕਰਿਆ ਉਹ 'ਚ, ਉਹ ਤਾਂ ਖੜ ਗਿਆ, ਹੈਂਗ ਹੋ ਗਿਆ। ਕਾਰਡ ਦੇਖ ਲੈ ਕੱਢ ਕੇ।
ਕਰਦਾ ਹੋਇਆ।
ਮੈਂ ਤਾਂ ਕਿਤੇ ਸਭ ਤੋਂ ਵਧੀਆ ਹੈ। ਕਿੰਨਾ ਸਾਫ਼ ਹੈ ਦ੍ਰਿਸ਼। ਆ ਲੋ ਜੀ, ਇੱਕ ਅਣਜਾਣ ਬੰਦੇ ਤੋਂ ਮੋਟਰਸਾਈਕਲ ਮੰਗਣ ਵਾਸਤੇ ਆਇਆ ਸੀ। ਸਾਡਾ ਮੋਟਰਸਾਈਕਲ ਖੜਾ ਪਰਲੀ ਪਾਸੇ, ਦੇਖਦੇ ਹਾਂ ਦਊਗਾ ਕਿ ਨਹੀਂ। ਆ ਵੀ ਅਣਜਾਣ ਬੰਦੇ,
ਚਾਬੀ ਬਣਾ ਮੋਟਰਸਾਈਕਲ ਦੀ।
ਅਣਜਾਣ ਬੰਦਾ।
ਸਾਡਾ ਤੇਲ ਮੁੱਕ ਗਿਆ।
ਚੱਲ ਵੀ ਚੱਲ, ਫਟਾਫਟ ਚੱਲ। ਇਹਨਾਂ ਨੂੰ ਮੇਲਾ ਮੁੱਕ ਜੂ, ਜਿਹਨਾਂ ਨੂੰ ਮੈਂ ਪਾਤੜਾਂ ਨਿਕਲਾਂਗੇ ਆਪਾਂ। ਉਹ ਜੀ ਹੋਰ ਵੱਡੀ ਮਸ਼ੀਨ ਤੇ ਆ ਗਏ, ਹੋਰਾਂ ਚ ਨਿਕਲੇ ਨਹੀਂ। ਇਹ ਵੀ ਕਹਿੰਦਾ, "Sorry, I am temporarily out of service." ਲੋ ਜੀ, ਇੱਕ ਹੋਰ ਚ ਆ ਗਏ। ਇਹ ਚ ਦੇਖਦੇ ਆ, ਯੈਸ ਬੈਂਕ, IDBI। ਲੋ ਵੀ ਸੰਗਤਾਂ, ਚੱਲਿਆ ਮੇਲੇ ਤੇ। ਮੈਂ ਕਿਤੇ ਉਹ ਖੜਾ ਓਏ, ਜਸ਼ਨ ਖੜਾ ਹੋਏ ਤੇ ਅੱਗੇ। ਕੱਢਦੇ, ਕੱਢਦੇ, ਅੱਗੇ ਕੱਢਦੇ, ਕੱਢਦੇ। ਹੁਣ ਬਾਈ ਤੇਲ ਪਵਾ ਕੇ ਪੰਪ ਤੋਂ ਸਿੱਧਾ ਪੈਂਦ ਮੇਲੇ ਤੇ। ਮੀਂਹ ਦਾ ਮੌਸਮ ਹੋਇਆ ਪਿਆ ਜਮੀ ਰੰਗੀਨ। ਲੋ ਜੀ, ਉਹ ਆ ਗਿਆ ਪੰਪ।
ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ।
ਲਓ ਜੀ, ਪਹੁੰਚ ਗਏ ਆਪਾਂ ਸਤਰਾਣੇ ਪੁਲ ਤੇ। ਨਾ ਇਹ ਸੂਆ ਚੱਲ ਰਿਹਾ ਆ, ਦਿਸਣ ਲੱਗ ਗਿਆ ਜੀ ਇੱਥੇ ਮੇਲੇ ਦਾ ਵਿਊ। ਬਹੁਤ ਦੂਰ ਆ, ਪਰ ਇੱਥੇ ਜ਼ੂਮ ਕਰੀਏ ਪਰ ਹੁੰਦਾ ਨਹੀਂ ਇੰਨਾ। ਇੱਕ ਸੜਕ ਕਰਕੇ ਜਾਮ ਆ। ਦੇਖੋ ਜੀ, ਵਾਧੂ ਜਾ ਰਹੇ ਨੇ ਲੋਕ ਟਰਾਲੀਆਂ ਭਰ ਭਰ ਕੇ ਮੇਲੇ ਦੇ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਲੋਕੀ ਦੂਰੋਂ ਦੂਰੋਂ ਆਉਂਦੇ ਨੇ ਬਾਈ ਮੇਲੇ ਤੇ, ਬਹੁਤ ਵੱਡਾ ਮੇਲਾ ਲੱਗਦਾ ਉਰੇ। ਉਹ ਛਬੀਲ ਚੱਲ ਰਹੀ ਆ, ਛਬੀਲ ਪੀ ਆ ਪਿੰਦੂ ਓਏ।
ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਲਓ ਜੀ,
ਆ ਲੈ ਫੜ ਕੁੰਜੀਆਂ ਤੇ।
ਆ ਲੱਗੀਆਂ ਦੁਕਾਨਾਂ ਬਈ ਇੱਥੇ। ਅੱਗੇ ਅੱਗੇ ਚੱਲ, ਅੱਗੇ ਅੱਗੇ ਲਾਵਾਂਗੇ, ਉਹ ਪੰਪ ਇਹ ਨਹੀਂ ਲਾਵਾਂਗੇ। ਇੱਥੇ ਸ਼ਾਮ ਨੂੰ ਹੋਣਗੇ ਘੋਲ। ਮੇਲਾ ਮੇਲਾ, ਚੱਲ ਮੇਲੇ ਨੂੰ ਚੱਲੀਏ। ਹੈ ਐਂ ਕਰ, ਜਲੇਬੀਆਂ ਕਰਾ ਲਾ ਪਿੰਦੂ, ਪਕੌੜੇ ਕਰਾ ਲਾ, ਮਿਕਸ ਸਮਾਨ ਸਾਰਾ ਕਰਾ ਲਾ। ਕਿੱਥੇ ਲਾਈਏ ਮੋਟਰਸਾਈਕਲ? ਇੱਥੇ ਲਾ ਦਿੰਦੇ ਪੰਪ ਤੋਂ ਇੱਥੇ।
ਮਾਰਾ ਦੇਖ ਰਿਹਾ ਰਾਮ।
ਹੈ
ਠੀਕ ਹੈ ਸਰ ਯਾਰ।
ਐਂਟਰੀਆਂ ਉਂਟਰੀਆਂ ਕੁਛ ਨਹੀਂ ਹੈਗੀਆਂ, ਜਿੱਥੋਂ ਦੀ ਰਾਹ ਮਿਲਦਾ ਟੱਪ ਲਓ। ਜੱਦੋ ਜਹਿਦ ਹੋ ਕੇ ਮੇਲੇ 'ਚ ਆਏ ਅਸੀਂ।
ਇਹ ਇੰਨਾ ਵਧੀਆ ਚਾਰ ਹੋ ਪੈਣ ਦੇ ਆਪਣਾ ਮਾਂ ਕਿਤੇ ਛੋਟਾ ਜ਼ਿਆਦਾ।
ਛੋਟਾ ਨਾ ਉਹ ਸਿਰੇ ਤੱਕ ਲੱਗ ਰਹੇ ਦੁਕਾਨਾਂ ਹੀ। ਲਓ ਜੀ, ਆ ਗਏ ਮੇਲੇ 'ਚ।
ਓਏ ਆ ਜਾ ਓਏ, ਖੋ ਨਾ ਜਾਈ, ਖੋ ਨਾ ਜਾਈ। ਕੋਈ ਫਿਰਦੇ ਨੇ ਗਰਮੀ 'ਚ, ਪੈਂਦੀ ਮੁੜਕੋ ਮੁੜਕੀ ਹੋ ਕੇ ਫਿਰ ਉਹ ਜਿਹੇ ਹੋ ਜਾਣੇ ਇਹਨਾਂ ਨੇ। ਫੜ ਲੈ, ਫੜ ਲੈ। ਲਓ ਜੀ, ਬਾਬਿਆਂ ਨੇ ਲਾ ਰੱਖਿਆ ਲੰਗਰ ਛਬੀਲ ਦਾ। ਓਏ ਓ ਪਿੰਦੂ, ਪਿੰਦੂ ਓਏ, ਓਏ ਜਵਾਕ ਨਾਲ ਲੜੀ ਜਾਂਦੇ ਜੀ। ਲਓ ਜੀ ਝੂਟੇ। ਓਏ ਆ ਜਾ ਪਿੰਦੂ, ਝੂਟੇ ਦਵਾ ਯਾਰ, ਝੂਟੇ ਦਵਾ ਉੱਪਰੋਂ ਗੁੱਡੇ ਦੇ ਓਏ।
ਠੰਡਾ ਠੰਡਾ ਪੀ ਲੈ ਪਿੰਦੂ। ਸਾਲਾ ਪਕੌੜੇ ਲੈ ਚੱਲਦੇ ਇੱਥੋਂ।
ਅੱਛਾ ਜੀ।
ਰੌਣਕ ਹੋ ਜਾ ਚੱਲ ਮੇਲੇ ਨੂੰ ਚੱਲੀਏ। ਪੌਪਕਾਰਨ, ਭਾਂਡੇ ਛਾਂਡੇ ਆ ਲੈ ਲੈ। ਟਰੈਕਟਰ ਸਾਲਾ ਵਾਸਤੇ, ਗੁਰਪ੍ਰੀਤ ਵਾਸਤੇ। ਤੂੰ ਆਹ ਗੰਨੇ ਜੋ ਗੰਨੇ ਜੇ ਲੈ ਲੈ ਓਏ। ਲੋ ਜੀ, ਸਾਰਾ ਮੇਲਾ ਭਰਿਆ ਪਿਆ ਜਮੀ ਡੱਕੋ ਡੱਕ, ਰੌਣਕਾਂ ਸ਼ੌਣਕਾਂ ਪੂਰੀਆਂ। ਲੈ ਲੈ ਕੋਈ ਆਈਟਮ ਸਾਲਾ, ਇਹ ਤੇਰੇ ਕੰਮ ਦੀਆਂ ਆਈਟਮਾਂ ਲੈ ਲੈ ਸਾਰਾ ਕੋਈ। ਝੁਮਕੇ ਝਮਕੇ ਲੈ ਲੈ। ਪਸੰਦ ਆ ਗਈ, ਪਸੰਦ ਆ ਗਈ ਮੁੰਡੇ ਨੂੰ ਪਸੰਦ ਆ ਗਈ। ਇਹ ਝਾਂਜਰ ਦੇਖ ਰਿਹਾ ਮੇਰੇ ਕੰਨੀ ਐ ਵੀ ਇਹਨੂੰ ਲੱਗਦਾ ਵੀ ਘੜੀਆਂ ਦੇਖਣ ਲੱਗ ਰਿਹਾ ਇਹ। ਇਹ ਨਿਗਾਹ ਦਾ ਝਾਂਜਰਾਂ ਤੇ ਹੈ। ਸੇਲ 20 20 ਰੁਪੀਸ। ਐਡੀ ਰਿਵਾਲਵਰ ਕਿੱਥੇ ਲੈ ਕੇ ਜਾਏਗਾ?
ਗੁਰਤੋਂ ਨੇ ਪੁੱਛ ਕੇ ਲੈਣੀ ਆ।
ਮੇਰਾ ਫੋਨ ਚੱਲ ਪਿਆ ਯਾਰ, ਉਹ ਤੋਂ ਮਾਰ ਲੈ। ਪਾਸਵਰਡ ਨੇ ਪਾਸਵਰਡ ਲੈ ਲੈ ਕੋਈ ਖੇਡ ਦੇਖੀ ਜਾਂਦਾ, ਨਿਆਣੇ ਵਾਸਤੇ ਲੈ ਲੈ।
ਹੈਲੋ।
ਆ ਲੈ ਕੁੱਜੀਆਂ ਕੱਜੀਆਂ ਲੈ ਲੈ, ਕੱਪ ਲੈ ਲੈ ਯਾਰ। ਮੀਂਹ ਆ ਗਿਆ, ਮੀਂਹ ਆ ਗਿਆ ਓਏ। ਆ ਦਿਓ ਗੱਡੀ ਇੱਥੋਂ ਲੈ ਲੈ।
ਆ ਟਰੈਕਟਰ ਨਾਲ ਹੀ ਦੇ ਦੇਣੇ ਉਹ ਇਹਨੂੰ।
ਲਓ ਜੀ, ਮੀਂਹ ਲੱਗ ਗਿਆ ਪੈਣ ਚੱਲਦੇ ਮੇਲੇ 'ਚ ਹੁਣ। ਲਓ ਜੀ, ਆਹ ਮੁੰਡੇ ਨੇ ਲੈ ਲਿਆ, ਆਹ ਹਾਰ ਲਿੱਤਾ। ਕਿਹੜੇ ਦਿੱਤਾ ਬਈ? ਹਾਰ ਲਿੱਤਾ, ਸੋਹਣਾ ਲੱਗ ਰਿਹਾ। ਆਹ ਟਰੈਕਟਰ ਲੈ ਲੈ ਗੁੱਪੀ ਦੇ ਮੁੰਡੇ ਵਾਸਤੇ।
ਆ ਚੱਲੀਏ ਓਏ, ਸਿੱਧਾ ਉਧਰ।
ਓ ਬੈਟ ਲੈ ਲਓ ਓਏ ਮੇਰੇ ਵਾਸਤੇ, ਮੇਰੇ ਵਾਸਤੇ ਬੈਟ ਲੈ ਲੈ ਬਾਈ, ਬਾਈ ਲੈ ਲੈ। ਹੋ ਕਣੀਆਂ 'ਚ ਕਣੀਆਂ 'ਚ ਮੈਂ ਭੱਜ ਗਈ ਵੇ, ਤੈਨੂੰ ਮਿਲਣ ਆਉਂਦੀ ਦਿਲਦਾਰਾ। ਜਾਣ ਨੂੰ ਕਰੇ ਬੁਲਾ ਕੇ।
ਤੇਰੇ ਮੰਮੀ ਹੋਣੀ ਕਿੱਥੇ ਨੇ?
ਉਹ ਵੀ ਤਾਂ ਪੁੱਛਣਾ ਕਿੱਥੇ ਨੇ। ਹਾਂ, ਕਿੱਥੇ ਹੋ ਲੜੀ? ਕਿੱਥੇ ਘਰੇ ਆ ਰਹੇ ਹੋ? ਅੰਦਰ ਪਈ ਆ ਉਹ ਚਾਬੀ ਕੁਰਸੀ ਤੇ ਕਮਰੇ 'ਚ। ਨਹੀਂ ਨਹੀਂ, ਬਾਹਰਲੀ ਚਾਬੀ ਮੇਰੇ ਲਵੇ ਆ ਨਾ।
ਲੀਚੀ ਕੁਲਫੀ, ਕੋਲਾ ਕੁਲਫੀ। ਆਓਗੇ, ਬਾਰ ਬਾਰ ਸਾਡੇ ਕੋਲੇ ਆਓਗੇ। ਤੁਹਾਨੂੰ ਇੱਥੇ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ, ਮੇਰਾ ਬਦਾਮ, ਇੱਧਰ ਜੀ, ਇੱਧਰ ਜੀ, ਇੱਧਰ।
ਚੱਲ ਨਿਕਲ, ਕਿੱਥੋਂ ਨਿਕਲੇਗਾ ਹੁਣ?
ਠੰਡ ਤੇ ਹੱਥ ਮਾਰਿਆ ਮੇਰੇ ਕੁੜੀ।
ਲਓ ਜੀ, ਮੇਲਾ ਤੁਹਾਨੂੰ ਘੁਮਾਤਾ ਸਾਰਾ, ਰਾਹ ਨਹੀਂ ਲੱਭ ਰਿਹਾ ਬਾਹਰ ਨਿਕਲਣ ਦਾ।
ਬਾਹਰ ਨਿਕਲਣ ਦਾ ਰਸਤਾ ਨਹੀਂ ਲੱਭ ਰਿਹਾ।
ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਆਹ ਟਰੈਕਟਰ ਸਸਤੇ ਹੋਣਗੇ ਕੋਈ, ਆਹ ਲੈ ਜਾ। ਓਹੋ, ਮਸਾਂ ਨਿਕਲੇ ਬਾਹਰ। ਹੁਣ ਚੱਲੀਏ ਘਰਾਂ ਨੂੰ।
ਹੋ ਗਏ ਸੀ ਅਸੀਂ ਭੈਣ ਚੋ ਭੁੱਲ ਭੁਲਈਆ ਜਾ।
ਮੇਲੇ 'ਚ ਖੋ ਗਏ ਸੀ ਅਸੀਂ।